ਜੀ ਆਪਣੇ ਕੋਲ ਪ੍ਰਬੰਧ ਹੈਗਾ ਬੈਠਣ ਵਾਸਤੇ, ਸਾਰੀ ਜਗ੍ਹਾ ਏਸੀ ਲੱਗਿਆ, ਬੈਠਕਾ ਬਾਹਰਲੀ ਸਾਈਡ ਤੇ। ਆ ਕੇ ਵਪਾਰੀ ਰਹਿੰਦੇ ਵੀ ਨੇ, ਕਾਫੀ ਰਹਿੰਦੇ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਬਾਹਰ ਦੇ ਬੰਦੇ ਜਿਹੜੀਆਂ ਪਾਰਟੀਆਂ ਲੈਂਦੀਆਂ ਦੋ ਦੋ ਮੱਝਾਂ ਤਿੰਨ ਤਿੰਨ, ਉਹ ਇੱਥੇ ਰਹਿ ਕੇ ਸਾਡੇ ਕੋਲ ਖਰੀਦ ਕਰਦੀਆਂ ਨੇ।
ਤੇ ਟਰਾਂਸ
ਇਹ ਸੂਈ ਹੋਈ ਹੈ ਜੀ, ਮੌਕੇ ਦਾ ਦੁੱਧ ਇਹ ਥੱਲੇ ਹੁਣ ਬਾਰਾਂ ਕਿਲੋ ਆ ਜੀ।
ਤਾਂ ਤੁਹਾਨੂੰ ਮੈਂ ਝੋਟੀ ਦਿਖਾਉਣਾ, ਇੱਥੇ ਖੜ ਕੇ ਦੇਖੋ ਝੋਟੀ ਤੁਸੀਂ ਦੇਖੋ।
ਕੋਈ ਦਿੱਕਤ ਨਹੀਂ, ਦੋਨੇ ਟਾਈਮ ਚਵਾ ਕੇ ਦੇਵਾਂਗੇ।
ਤੋਰੀ।
ਇੱਕ ਸੂਆ ਜੀ ਅਸੀਂ ਘਰੇ ਮੱਝ ਚੋਲੀ, ਸੋਲਾਂ ਕਿਲੋ ਦੁੱਧ ਇਹਨੇ ਸਾਡੇ ਕੋਲੇ ਲਾ ਲਾ, ਅਸੀਂ ਆਪ ਦਾ ਚੋਇਆ ਹੋਇਆ ਜੀ ਇਹਦਾ।
ਅੱਛਾ। ਇਹਦਾ
ਜੇ ਹੁਣ ਵੀ ਬੰਦਾ ਕੋਈ ਲੈ ਕੇ ਜਾਂਦਾ ਤੇ ਅਸੀਂ ਆਪਦੀ ਜ਼ਿੰਮੇਵਾਰੀ ਤੇ ਦੇਵਾਂ, ਬੰਦਾ ਥਣਾਂ ਦੇ ਵੀ ਨਾ ਹੱਥ ਲਾਵੇ।
ਚਾਹੇ ਕੋਈ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਿਓ, ਸਾਈ ਕਰ ਲਿਓ ਬਾਈ ਨਾਲ ਤੇ ਚੋ ਲਿਓ ਇਹਦੇ ਬਾਈ ਦੇ ਘਰੇ ਚਾਹੇ ਤੁਸੀਂ। ਤੁਹਾਨੂੰ ਆਹ ਦੇਖ, ਹੁਣ ਦੇਖੋ ਤੁਸੀਂ ਦੇਖੋ। ਦੱਸੋ ਜੀ, ਨੰਬਰ ਬੋਲੋ ਜੀ ਆਪਣਾ।
ਨੱਬੇ ਛੇ ਸੌ ਤਿਰਾਸੀ ਟ੍ਰਿਪਲ ਜ਼ੀਰੋ ਸੈਂਤੀ।
ਹਾਂਜੀ। ਨੱਬੇ ਛੇ ਸੌ ਤਿਰਾਸੀ ਤਿੰਨ ਜ਼ੀਰੋ ਸੈਂਤੀ।
ਤਿੰਨ ਜ਼ੀਰੋ ਸੈਂਤੀ। ਹਾਂ।
ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ ਨਾ ਆਪਾਂ, ਇਹ ਪਿੰਡ ਰੋੜੀ, ਇਸ ਪਿੰਡ ਨੂੰ ਤਹਿਸੀਲ ਪੈਂਦੀ ਹੈ ਕਾਲਾਂਵਾਲੀ ਮੰਡੀ ਤੇ ਜ਼ਿਲ੍ਹਾ ਸਰਸਾ, ਹਰਿਆਣੇ ਦਾ ਇਹ ਲਾਸਟ ਪਿੰਡ ਹੈ ਤੇ ਨੇੜੇ ਪਿੰਡ ਇਹਦੇ ਪੰਜਾਬ ਵਾਲੇ ਪਾਸੇ ਸਰਦੂਲੇ ਵਾਲਾ ਰਹਿ ਜਾਂਦਾ ਹੈ। ਤੇ ਜਿਸ ਘਰ ਦੇ ਵਿੱਚੋਂ ਦੋਸਤੋ ਵੀਡੀਓ ਬਣਾ ਰਹੇ ਆ ਨਾ, ਬਾਈ ਵਪਾਰ ਦਾ ਕੰਮ ਕਰਦਾ ਹੈ ਤੇ ਕਾਫੀ ਗਿਣਤੀ ਦੇ ਵਿੱਚ ਨਾ ਹਰ ਵਕਤ ਹੀ ਬਾਈ ਕੋਲੇ ਨਗ ਤਕਰੀਬਨ ਪੰਦਰਾਂ ਤੋਂ ਵੀਹ ਦੇ ਵਿੱਚ ਹਰ ਟਾਈਮ ਹਾਜ਼ਰ ਰਹਿੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਅੱਠ ਦਸ ਨਗ ਤਕਰੀਬਨ ਦਿਖਾਉਣੇ, ਜਿਨ੍ਹਾਂ ਦੇ ਵਿੱਚੋਂ ਇੱਕ ਦੋ ਨਗ ਸੂਏ ਸਵਾਏ ਦਿਖਾਵਾਂਗੇ ਤੇ ਬਾਕੀ ਨਗ ਗੱਭਣ ਹੋਣਗੇ। ਤੁਹਾਨੂੰ ਜਿਹੜਾ ਵੀ ਨਗ ਇਹਨਾਂ ਦੇ ਵਿੱਚੋਂ ਚੰਗਾ ਲੱਗਿਆ ਨਾ, ਨੰਬਰ ਭਾਈ ਦਾ ਸਕਰੀਨ ਤੇ ਦੇਵਾਂਗੇ, ਤੁਸੀਂ ਕੰਟੈਕਟ ਕਰ ਲਿਓ, ਤਸੱਲੀ ਕਰ ਲਿਓ। ਹੱਕ ਬਣਦਾ ਤੁਹਾਡਾ, ਕਿਉਂਕਿ ਤੁਸੀਂ ਪੈਸੇ ਲਾਉਣ ਵਾਲੀ ਧਿਰੋਂ, ਹੱਕ ਬਣਦਾ ਇੱਥੇ ਰਹਿਣ ਦਾ, ਸਾਰਾ ਬਾਈਆਂ ਕੋਲੇ ਪ੍ਰਬੰਧ ਆ। ਬਾਕੀ ਡਿਟੇਲ ਆਪਾਂ ਕੱਲੇ ਕੱਲੇ ਨਗ ਦੀ ਤੋਂ ਲੈ ਕੇ ਦੇਵਾਂਗੇ। ਗੱਲਬਾਤ ਕਰਦੇ ਆ ਬਾਈ ਦੇ ਨਾਲ। ਬਾਈ ਆਇਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸਿਓ ਬਾਈ।
ਮੇਰਾ ਨਾਮ ਪ੍ਰਗਟ ਸਿੰਘ ਆ ਬਾਈ ਜੀ। ਇਕਿਆਸੀ ਸੀ ਅੱਸੀ ਪਚਾਨਵੇਂ ਅੱਠ ਅਠਾਈ ਜੀ।
ਇਕਿਆਸੀ ਛੇ ਸੌ ਅੱਸੀ ਅੱਛਾ, ਤੇ ਬਾਈ ਇਹ ਆਪਣੇ ਕੋਲੇ ਕਿੰਨੇ ਕੁ ਨਗ ਹੁੰਦੇ ਆ?
ਪਚਾਨਵੇਂ ਅੱਠ ਸੌ ਅਠਾਈ ਜੀ।
ਆਹ
ਹੁੰਦੇ ਜੀ ਚੌਦਾਂ ਪੰਦਰਾਂ ਨਗ ਹੁੰਦੇ ਨੇ, ਰੱਖਦੇ ਡੇਲੀ ਜੀ, ਹਰ ਵਕਤ।
ਹਰ ਵਕਤ ਹੀ ਹੁੰਦੇ ਆ? ਅੱਛਾ, ਤੇ ਕਿੰਨ- ਕਿੱਥੋਂ ਕੁ ਤੱਕ ਰੇਂਜ, ਮਤਲਬ ਰੇਟ ਦੇ ਹੁੰਦੇ ਹੈਗੇ?
ਹਾਂਜੀ। ਇਹ ਤਾਂ ਜੀ ਲਾ ਲਓ ਵੀ ਲੱਖ ਦੇ ਘਰਾਂ 'ਚ ਹੀ ਹੁੰਦੇ ਨੇ, ਬਾਹਰ ਬਾਹਰ ਹੀ ਹੁੰਦੇ ਨੇ ਜੀ, ਬਾਹਰ ਬਾਹਰ ਹੀ ਹੁੰਦੇ ਲੱਖ ਦੇ।
ਲੱਖ ਤੋਂ ਬਾਹਰ ਬਾਹਰ ਹੁੰਦੇ ਆ? ਅੱਛਾ, ਮਤਲਬ ਚੰਗੇ ਨਗ ਨਗ ਹੁੰਦੇ ਆ।
ਹਾਂਜੀ ਹਾਂਜੀ।
ਜਾਨਵਰ ਆਪਣੇ ਕੋਲੇ ਇਧਰੋਂ ਹਰਿਆਣਾ ਸਾਈਡ ਦੇ ਹੁੰਦੇ ਆ ਸਾਰੇ?
ਹਾਂ, ਸਾਰੇ ਹਰਿਆਣਾ ਸਾਈਡ ਚੋਂ ਆਉਂਦੇ ਜੀ, ਇਧਰੋਂ ਪੰਜਾਬ ਵਾਲੇ ਪਾਸੇ ਤਾਂ ਮੱਝ ਹੀ ਲੈ ਰਹੇ, ਇਹ ਤਾਂ ਸਾਡੇ ਕੋਲ ਆਪ ਲਿਜਾ ਰਹੇ ਨੇ ਪੰਜਾਬ ਵਾਲੇ ਬੰਦੇ।
ਅੱਛਾ, ਪੰਜਾਬ ਵਾਲੇ ਤੋਂ ਉੱਥੋਂ ਲੈ ਕੇ ਜਾਂਦੇ ਆ।
ਹਾਂਜੀ, ਖਰੀਦ ਕਰਦੇ ਆਪਣੇ ਪੰਜਾਬ।
ਤੇ ਉਹ ਜਾਂਦਾ ਕਿੱਥੋਂ ਕਿੱਥੋਂ ਤੱਕ ਮਾਲ ਆਪਣੇ ਕੋਲੇ?
ਇਹ ਜਾਂਦਾ ਜੀ ਆਪਣਾ ਲਾ ਲਓ ਮੌੜਾ ਮੂੜਾਂ ਦੇ ਬੰਦੇ, ਗੁਰਦਾਸਪੁਰ ਸਾਰੇ ਪਾਸੇ, ਅੰਮ੍ਰਿਤਸਰ ਸਾਰੇ ਬੰਦੇ ਲੈ ਕੇ ਜਾਂਦੇ ਨੇ।
ਇੱਕ ਕਈ ਵਾਰੀ ਕਿਸੇ ਅਮ, ਕਿਸੇ ਨੇ ਕੋਈ ਪਸ਼ੂ ਲੈਣਾ ਤੁਹਾਥੋਂ ਤੇ ਉਹਨੇ ਜੇ ਕੋਈ ਤਸੱਲੀ ਕਰਨੀ ਹੈ, ਦੋ ਦਿਨ ਇੱਕ ਦੋ ਡੰਗ ਤਿੰਨ ਡੰਗ ਚੋ ਕੇ ਦੇਖਣਾ, ਕੋਈ ਰਹਿਣ ਦਾ ਪ੍ਰਬੰਧ ਹੈ?
ਰਹਿ ਸਕਦਾ ਜੀ, ਆਪਣੇ ਕੋਲ ਪ੍ਰਬੰਧ ਹੈਗਾ ਬੈਠਣ ਵਾਸਤੇ, ਸਾਰੀ ਜਗ੍ਹਾ ਏਸੀ ਲੱਗਿਆ, ਬੈਠਕਾ ਬਾਹਰਲੀ ਸਾਈਡ ਤੇ। ਆ ਕੇ ਵਪਾਰੀ ਰਹਿੰਦੇ ਵੀ ਨੇ, ਕਾਫੀ ਰਹਿੰਦੇ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਬਾਹਰ ਦੇ ਬੰਦੇ ਜਿਹੜੀਆਂ ਪਾਰਟੀਆਂ ਲੈਂਦੀਆਂ ਦੋ ਦੋ ਮੱਝਾਂ ਤਿੰਨ ਤਿੰਨ, ਉਹ ਇੱਥੇ ਰਹਿ ਕੇ ਸਾਡੇ ਕੋਲ ਖਰੀਦ ਕਰਦੀਆਂ ਨੇ।
ਤੇ ਟਰਾਂਸਪੋਰਟ ਦੀ ਹੈਗੀ ਹੈ ਸੁਵਿਧਾ?
ਹਾਂਜੀ ਹਾਂਜੀ, ਆਪਣੇ ਮਿੱਤਰੀ ਨੇ ਮੁੰਡੇ ਇੱਥੇ ਆਪਣੇ ਘਰਾਂ 'ਚੋਂ ਗੱਡੀਆਂ ਉਹਨਾਂ ਕੋਲ ਹੈਗੀਆਂ ਨੇ।
ਠੀਕ
ਤੇ ਆਪਾਂ ਲੋਕਾਂ ਨੂੰ ਕਿਰਾਇਆ ਵੀ ਘੱਟ ਲੈਂਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਜਿਵੇਂ ਕਹਿੰਦੇ ਨੇ ਉਵੇਂ ਗੱਲ ਬਾਤ ਕਰ ਲੈਂਦੇ ਨੇ।
ਠੀਕ ਹੈ ਜੀ। ਦੱਸਿਓ ਬਾਈ, ਪਹਿਲੇ ਨਗ ਦੀ ਡਿਟੇਲ ਦੱਸਿਓ ਇਹਦੀ।
ਇਹਦਾ ਜੀ ਪਹਿਲੇ ਸੂਏ ਦਿੱਤਾ ਜੀ ਇਹਨੇ ਪੰਦਰਾਂ ਕਿਲੋ ਦੁੱਧ ਝੋਟੀ ਨੇ, ਹੁਣ ਦੂਜਾ ਸੂਆ ਸੂਗੀ ਇਹ।
ਪਹਿਲੇ ਸੂਏ ਕਹਿ ਕਿੰਨਾ ਟਾਈਮ ਲੈ ਜੂ ਇਹ?
ਇਹ ਬਸ ਆਹੀ ਲਊ, ਮੈਨੂੰ ਵਾਲਾ ਇੱਕ ਅੱਧਾ ਦਿਨ ਹੀ ਲੈਣਾ ਜੀ ਇਹਨੇ, ਹਾਜ਼ਰੀ ਹੈ ਜੀ।
ਅੱਛਾ, ਤੋਰਿਓ ਬਾਈ ਇਹਨੂੰ।
ਹਾਂਜੀ।
ਦੂਜਾ ਸੂਆ ਸੂਣੀ ਆ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੀ ਹੈ, ਸਿੰਗਾਂ ਸੁੰਗਾਂ ਦਾ ਸਾਈਜ਼ ਬਹੁਤ ਸੋਹਣਾ ਝੋਟੀ ਦਾ।
ਲੈ ਮੈਂ ਤੋੜ।
ਹਵਾਨਾ ਦੇਖੋ, ਤੁਹਾਨੂੰ ਕੱਲਾ ਕੱਲਾ ਥਣ ਦਿਖਾਉਣਾ ਤੁਹਾਨੂੰ ਮੈਂ। ਬਸ ਇੱਧਰ ਮੋੜ ਲਿਓ ਬਾਈ। ਆ ਤੁਸੀਂ ਨਾ ਜੱਜ ਕਰ ਲਿਓ, ਥਣਾਂ ਦਾ ਸਾਈਜ਼ ਦੇਖੋ, ਪੀੜੀ ਦੇ ਪਾਵਿਆਂ ਵਾਂਗੂ ਕੱਲਾ ਕੱਲਾ ਥਣ ਲੱਗਿਆ ਝੋਟੀ ਨੂੰ। ਤੇ ਸੂਹ ਪੈਣਾ ਅੱਜ ਸੋ ਰਾਤ ਨੂੰ ਸੂਪੇ ਜਾਂ ਕੱਲ ਨੂੰ ਸੂਪੇ, ਕਿਉਂਕਿ ਸੂਣ ਦੇ ਪਸ਼ੂ ਝੋਟੀ ਨੇੜੇ ਆ। ਇਹ ਪਤਲੇ ਪਿੰਡੇ ਦੀ ਹੈ, ਪਤਲੀ ਚਮੜੀ ਦੀ ਝੋਟੀ ਹੈ ਇਹ। ਆਹ ਹਵਾਨਾ ਤੁਸੀਂ ਨਾ ਇੱਥੋਂ ਦੇਖਿਓ ਬਾਈ। ਰੇਟ ਇਹਦਾ?
ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਮੰਗ ਆ ਜੀ ਇਹਦੀ।
ਦੇਣੀ ਕਿੱਥੋਂ ਤੱਕ ਹੈ?
ਕੋਈ ਗੱਲ ਨਹੀਂ, ਪੰਜ ਹਜ਼ਾਰ ਇੱਧਰ ਉੱਧਰ ਹੋ ਜੂ, ਜ਼ਿਆਦਾ ਨਹੀਂ।
ਅੱਛਾ, ਚਲੋ ਅਗਲੀ ਦੱਸਿਓ।
ਹਾਂਜੀ। ਇਹ ਸੂਈ ਹੋਈ ਹੈ ਜੀ, ਮੌਕੇ ਦਾ ਦੁੱਧ ਇਹ ਥੱਲੇ ਹੁਣ ਬਾਰਾਂ ਕਿਲੋ ਆ ਜੀ।
ਇਹਦਾ ਬਾਈ ਆਹ ਹੈ।
ਆ ਬੈਠਾ ਜੀ। ਹਾਂ, ਮਾਰ ਕੱਟਾ ਜੀ ਇਹਦੇ।
ਅੱਛਾ, ਕੀ ਬੱਚਾ ਮਗਰ ਇਹਦੇ? ਕੱਟਾ।
ਹਾਂਜੀ।
ਬਾਰਾਂ ਕਿਲੋ ਦੁੱਧ ਤਿਆਰ ਹੈ।
ਹਾਂ, ਬਾਰਾਂ ਕਿਲੋ ਤਿਆਰ ਆ ਜੀ, ਜਮਾਂ ਡੱਬੇ ਮਾਰ ਕੇ ਦੇਵਾਂ, ਬੰਦਾ ਆ ਜੇ ਇੱਥੇ ਸਾਡੇ ਕੋਲ ਰਹੇ, ਕੋਈ ਦਿੱਕਤ ਨਹੀਂ, ਦੋਨੇ ਟਾਈਮ ਚਵਾ ਕੇ ਦੇਵਾਂਗੇ।
ਤੋਰੀ ਬਾਈ ਇਹਨੂੰ।
ਕੱਢ ਪੁੱਤਵਾਰ।
ਅੱਠ ਨੌ ਦਿਨਾਂ ਦੀ ਸੂਈ ਹੈ।
ਹਾਂਜੀ, ਅੱਜ ਨੌਵਾਂ ਦਿਨ ਆ ਜੀ ਇਹਨੂੰ ਸੂਈ ਨੂੰ ਜੀ।
ਨੌ ਦਿਨ ਹੋ ਗਏ ਦੋਸਤੋ ਸੂਈ ਨੂੰ, ਵੱਡੇ ਕੱਦ ਕੱਦ ਦੇ ਵਿੱਚ ਆ ਝੋਟੀ ਇਹ ਵੀ, ਤੇ ਬਾਰਾਂ ਕਿਲੋ ਦੁੱਧ ਵੀਰ ਕਹਿੰਦਾ ਚਵਾ ਕੇ ਦੇਵਾਂਗੇ, ਚਾਹੇ ਕੋਈ ਦੋ ਟਾਈਮ ਤਿੰਨ ਟਾਈਮ ਜਿਵੇਂ ਵੀ ਮਰਜ਼ੀ ਭਰਾ ਇੱਥੇ ਆ ਕੇ ਰਹਿ ਕੇ ਚੋ ਕੇ ਲਿਆ ਸਕਦਾ। ਮੋੜ ਲਾ ਬਾਈ, ਮੋੜ ਲਾ। ਆਹ ਦੇਖੋ ਤੁਸੀਂ ਨਾ ਇੱਥੋਂ ਜੱਜ ਕਰਿਓ ਝੋਟੀ ਨੂੰ, ਵੇਲ ਬੂਲ ਬਹੁਤ ਲੰਮੀ ਹੈ, ਧੌਣ ਪਤਲੀ ਧੌਣ ਹੈਗੀ, ਸਿੰਗਾਂ ਦੀ ਕੁੰਡੀ ਹੈਗੀ, ਫਿਕਸ ਆਰਡਰ ਦੀ ਝੋਟੀ ਹੈ ਇਹ। ਇਹਦਾ ਰੇਟ ਬਾਈ?
ਇਹਦਾ ਰੇਟ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਇਆ ਜੀ।
ਇੱਕ ਚਾਲੀ ਹੋ ਜੂ ਮਾਨਦਾਨੇ ਚੋਂ ਵੀ।
ਹਾਂਜੀ, ਇੱਕ ਚਾਲੀ। ਹਾਂਜੀ, ਮਾਨ ਤਾਨ ਤਾਂ ਹੋ ਜੂ, ਕੋਈ ਗੱਲ ਨਹੀਂ, ਕਿਉਂ ਐ ਫੋਨ ਦੀ ਗੱਲ ਹੋਰ ਹੁੰਦੀ ਹੈ, ਮੌਕੇ ਦੀ ਗੱਲ ਕੁਛ ਹੋਰ ਹੈ ਜੀ।
ਠੀਕ ਹੈ ਜੀ, ਦੱਸਿਓ ਅਗਲੀ ਬਾਈ, ਕੱਢਿਓ।
ਹਾਂ, ਕੋਲੇ ਗੱਲ ਹੋਰ। ਇਹ ਵੀ ਦੂਜਾ ਸੂਆ ਜੀ, ਆ ਸਾਰੇ ਡੰਗਰ ਦੂਜਾ ਦੂਜਾ ਸੂਆ ਨੇ ਜੀ।
ਦੂ ਅੱਛਾ, ਇਹ ਦੂਜਾ ਸੂਆ ਸੂਣਾ ਨੇ, ਕਹਿ ਕੇ ਦਿਨ ਲੈ ਜੂ ਬਾਈ ਇਹ?
ਹਾਂ, ਇਹ ਵੀ ਦੂਜਾ ਸੂਆ ਸੂਗੀ, ਬਸ ਇਹ ਵੀ ਆ ਪੰਜ ਚਾਰ ਦਿਨ ਲੈਣੇ ਲੈਣੇ ਆ ਜੀ।
ਤੇ ਪਹਿਲੇ ਸੂਏ ਦੁੱਧ?
ਇਹਦਾ ਦੁੱਧ ਵੀ ਚੰਗੀ ਰਿਪੋਰਟ ਆ ਜੀ ਇਹਦੀ ਵੀ, ਆਪਣੇ ਮਿੱਤਰ ਕੋਲੋਂ ਲੈਤੀ ਹੈ ਜੀ।
ਅੱਛਾ,
ਇਹਨੇ ਵੀ ਬਾਰਾਂ ਤੇਰਾਂ ਕਿਲੋ ਦਿੱਤਾ ਪਹਿਲਾ ਸੂਆ।
ਲਓ ਜੀ ਇੱਕ ਹੋਰ ਝੋਟੀ ਦੇਖੋ, ਦੂਸਰਾ ਸੂਆ ਸੂਣੀ ਹੈ, ਲੈ ਜੂਗੀ ਪੰਜ ਸੱਤ ਦਿਨ ਸੂਣ ਦੇ ਵਿੱਚ ਇਹ ਵੀ। ਤੇ ਇਹਦਾ ਨਾ ਅੱਗੋਂ ਦੇਖੋ ਮੈਨੂੰ ਤੁਸੀਂ ਸਿੰਗ ਦੇਖੋ ਦੋਸਤੋ ਇਹਦੇ, ਦੇਖੋ। ਲੈ ਚੱਲ ਬਾਈ ਲੈ ਚੱਲ। ਹਵਾਨਾ ਦੇਖੋ ਨਾ, ਅਗਲੇ ਪਾਸੇ ਧੁ ਧੁੰਨੀ ਵਾਲੇ ਪਾਸੋਂ ਸਟਾਰਟਿੰਗ ਹੁੰਦੀ ਹੈ ਹਵਾਨੇ ਦੀ, ਤੇ ਪਿਛਲੇ ਪਾਸੇ ਵੀ ਦੇਖੋ ਤੁਸੀਂ ਹਵਾਨਾ ਬਹੁਤ ਸੋਹਣਾ ਝੋਟੀ ਦਿਖਾਉਂਦੀ ਹੈ। ਤੇ ਹਲੇ ਪੰਜ ਸੱਤ ਦਿਨ ਇਹ ਲਊਗੀ ਤੇ ਉਮੀਦ ਹੈ ਵੀ ਉਦੋਂ ਨੂੰ ਚੰਗਾ ਇਹਨੇ ਹਵਾਨਾ ਤਿਆਰ ਕਰਕੇ ਭਰ ਕੇ ਸੂਣਾ ਝੋਟੀ ਨੇ। ਪੂਛ ਬਾਈ ਮਾੜੀ ਸਾਈਡ ਤੇ ਕਰੀ। ਲਓ ਜੀ, ਇਹਦਾ ਬਾਈ ਮੁੱਲ?
ਇਹਦਾ ਮੁੱਲ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਇਹਦਾ ਜੀ।
ਇੱਕ ਲੱਖ ਅੱਸੀ ਹਜ਼ਾਰ।
ਹਾਂਜੀ।
ਤਾਂ ਦੋਸਤੋ ਇੱਕ ਲੱਖ ਅੱਸੀ ਹਜ਼ਾਰ ਹੈ। ਇੱਧਰ ਹਟੀ ਮਾੜਾ, ਇੱਧਰ ਹਟੀ। ਤਾਂ ਤੁਹਾਨੂੰ ਮੈਂ ਝੋਟੀ ਦਿਖਾਉਣਾ, ਇੱਥੇ ਖੜ ਕੇ ਦੇਖੋ ਝੋਟੀ ਤੁਸੀਂ ਦੇਖੋ, ਬਹੁਤ ਸੋਹਣੀ ਝੋਟੀ ਹੈ। ਲਓ ਜੀ ਅਗਲੀ ਦੀ
ਇਹ ਪਹਿਲਾ ਸੂਆ ਜੀ ਵੇਚੀ ਸੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ, ਦੁੱਧ ਚਵਾ ਕੇ ਬਾਰਾਂ ਕਿਲੋ, ਬੰਦੇ ਕੋਲੇ ਚੌਦਾਂ ਦਿੱਤਾ ਜੀ ਜਾ ਕੇ।
ਤੁਹਾਡੇ ਕੋਲੋਂ ਗਈ ਹੈ ਇਹ?
ਸਾਡੇ ਕੋਲੋਂ ਗਈ ਸੀ, ਵੱਡੇ ਗੁੜੇ ਲੈ ਗਏ ਸੀ ਬੰਦੇ, ਆਪਣੇ ਮਿੱਤਰ ਲੈ ਗਏ ਸੀ ਪੰਜਾਬ 'ਚ ਹੀ।
ਅੱਛਾ, ਹਰਿਆਣੇ ਵਾਲੇ, ਠੀਕ ਹੈ।
ਹਾਂਜੀ, ਇਧਰ ਹਰਿਆਣੇ ਵਾਲੇ ਪਾਸੇ। ਹਾਂ, ਹਰਿਆਣੇ ਵਾਲੇ ਪਾਸੇ ਜੀ। ਆਹ ਖੋਲ ਲਾ ਪੁੱਤ।
ਆਹ ਦੱਸੋ ਵੀ ਮੀਣੀ ਦੀ ਡਿਟੇਲ ਦੱਸਿਓ ਬਾਈ ਇਹਦੀ।
ਇਹ ਮੀਣੀ ਜੀ ਪਹਿਲਾ ਸੂਆ ਹੈਗੀ ਝੋਟੀ।
ਪਹਿਲਾ ਸੂਆ ਸੂਣਾ ਨੇ, ਲੈ ਜੂਗੀ ਪੰਜ ਸੱਤ ਦਿਨ?
ਹਾਂ, ਪਹਿਲਾ ਸੂਆ ਸੂਆ। ਹਾਂ, ਆਰਾਮ ਨਾਲ ਲੈ ਜੂ ਜੀ।
ਤੋਰ ਦੇ ਬਾਈ।
ਤੋਰ ਦੇ,
ਲਓ ਜੀ ਮੀਣੀ ਦੇ ਸ਼ੌਕੀਨ ਆ ਜਾਓ ਬਾਈ, ਤੁਹਾਨੂੰ ਮੀਣੀ ਝੋਟੀ ਦਿਖਾਉਣੇ ਆ। ਪਹਿਲਾ ਸੂਆ ਸੂਣੀ ਹੈ, ਪੰਜ ਸੱਤ ਦਿਨਾਂ ਦੀ ਇਹ ਵੀ ਕੱਚੀ ਹੈ। ਇਹ ਮੰਨਿਓ ਕਿ ਦਰਮਿਆਨੇ ਦੇ ਕੱਦ ਦੇ ਵਿੱਚ ਹੈਗੀ ਝੋਟੀ ਇਹ। ਤੇ ਮੋੜ ਦਾ ਥਣਾ ਥੁਣਾ ਦਾ ਸਾਈਜ਼ ਇਹਦਾ ਵੀ ਬਹੁਤ ਚੰਗਾ ਹੈਗਾ, ਵਿੱਥ ਬੁੱਥ ਥਣਾ ਦੇ ਵਿੱਚ ਬਹੁਤ ਚੰਗੀ ਹੈਗੀ। ਆਹ ਦੇਖੋ ਸਾਈਡ ਤੋਂ ਵੀ ਤੁਹਾਨੂੰ ਮੈਂ ਥਣ ਦਿਖਾਉਣਾ ਇਹਦੇ। ਤੋਰ ਦੇ ਵੀ, ਤੋਰ ਦੇ,
ਤੋਰ ਦੇ ਪੁੱਤ।
ਲੈ ਜਾ।
ਬੰਨ।
ਇਹਦਾ ਕੀ ਮੁੱਲ ਕਰਤਾ?
ਇਹਦਾ ਮੁੱਲ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ।
ਇੱਕ ਵੀਹ।
ਹਾਂਜੀ, ਇੱਕ ਵੀਹ ਹੈ ਜੀ।
ਲਓ ਜੀ ਅਗਲੀ ਦੱਸੋ ਮੱਝ ਬਾਈ, ਉਹ
ਤੋਰ ਪੁੱਤ।
ਦੱਸੋ ਡਿਟੇਲ ਇਹਦੀ।
ਉਹ ਇੱਕ ਸੂਆ ਜੀ ਅਸੀਂ ਘਰੇ ਮੱਝ ਚੋਲੀ, ਸੋਲਾਂ ਕਿਲੋ ਦੁੱਧ ਇਹਨੇ ਸਾਡੇ ਕੋਲੇ ਲਾ ਲਾ, ਅਸੀਂ ਆਪ ਦਾ ਚੋਇਆ ਹੋਇਆ ਜੀ ਇਹਦਾ।
ਅੱਛਾ, ਇਹਦਾ
ਜੇ ਹੁਣ ਵੀ ਬੰਦਾ ਕੋਈ ਲੈ ਕੇ ਜਾਂਦਾ ਤੇ ਅਸੀਂ ਆਪਦੀ ਜ਼ਿੰਮੇਵਾਰੀ ਤੇ ਦੇਵਾਂ, ਬੰਦਾ ਥਣਾ ਦੇ ਵੀ ਨਾ ਹੱਥ ਲਾਵੇ।
ਠੀਕ ਹੈ।
ਹਾਂ, ਘਰ ਤੱਕ ਦੀ ਰਿਪੋਰਟ ਹੋਊਗੀ ਪੰਦਰਾਂ ਸੋਲਾਂ ਕਿਲੋ ਦੁੱਧ ਦੀ ਜ਼ਿੰਮੇਵਾਰੀ ਦੀ ਜਮਾਂ।
ਸੂ ਸੂਆ ਕਹਿ ਮੈਂ ਬਾਈ ਇਹਦਾ?
ਇਹਦਾ ਸੂਆ ਜੀ ਹੁਣ ਤੀਜਾ ਗਾ।
ਤੀਜਾ ਸੂਆ, ਕਹਿ ਕਿ ਦਿਨ ਲੈ ਜੂ?
ਹਾਂਜੀ, ਬਸ ਹਜੇ ਦਿਨ ਲੈ ਜੂਗੀ ਇਹ, ਤਿੰਨ ਲੈ ਜੇ, ਚਾਰ ਲੈ ਜੇ।
ਲਓ ਜੀ ਘਰ ਤੱਕ ਦੀ ਬਾਈ ਕਹਿੰਦਾ ਜ਼ਿੰਮੇਵਾਰੀ ਹੈ। ਤੇ ਹਵਾਨਾ ਦੇਖੋ ਮੱਝ ਦਾ ਤੁਸੀਂ ਪਹਿਲਾਂ। ਤੋਰ ਦੇ, ਤੋਰੀ ਹੌਲੀ ਹੌਲੀ, ਤੋਰੀ ਹੌਲੀ ਦੇਖੋ। ਤੇ ਮੈਂ ਤੁਹਾਨੂੰ ਮਗਰਲੇ ਪਾਸੋਂ ਹਵਾਨਾ ਦਿਖਾਉਣਾ ਇਹਦਾ। ਦੇਖੋ ਸੂ ਤੋਂ ਸਟਾਰਟਿੰਗ ਹੁੰਦੀ ਹੈ ਇਹਦੀ, ਤੀਜਾ ਸੂਆ ਹੈਗੀ ਤੇ ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਅਸੀਂ ਘਰੇ ਆਪਨੇ ਚੋਇਆ ਇਹਦਾ, ਤੇ ਗਰੰਟੀ ਵੀ ਹੈ ਪੰਦਰਾਂ ਸੋਲਾਂ ਕਿਲੋ ਦੀ।
ਤੋਰ ਪੁੱਤ ਤੋਰ।
ਹੁਣ ਵੀ ਚਾਹੇ ਕੋਈ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਿਓ, ਸਾਈ ਕਰ ਲਿਓ ਬਾਈ ਨਾਲ ਤੇ ਚੋ ਲਿਓ ਇਹਦੇ ਬਾਈ ਦੇ ਘਰੇ ਚਾਹੇ ਤੁਸੀਂ। ਤੁਹਾਨੂੰ ਆਹ ਦੇਖ, ਹੁਣ ਦੇਖੋ ਤੁਸੀਂ, ਦੇਖੋ ਇਹਦਾ ਕੀ ਮੁੱਲ ਕਰਦਾ ਫਿਰ?
ਇਹਦਾ ਮੁੱਲ ਕਰਦੇ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ,
ਲੈ ਵੀ ਉਹ ਵੀ ਤੋਰ ਦੇ ਅਗਲੀ ਜਿਹੜੀ ਰਹਿ ਗਈ ਹੁਣ।
ਉਹ ਵੀ ਤੋਰ ਦੇ ਪੁੱਤ।
ਇਹਦੀ ਡਿਟੇਲ ਦੱਸੀ ਬਾਈ ਕਰਾ।
ਇਹ ਵੀ ਦੂਜਾ ਸੂਆ ਗਈ, ਇਹ ਹੁਣ ਚੋ ਕੇ ਗਏ ਨੇ ਬੰਦੇ, ਚੋ ਗਏ ਜੀ। ਇਹਦੇ ਥੱਲੇ ਦੁੱਧ ਵੀ ਬਾਰਾਂ ਕਿਲੋ ਆ ਜੀ। ਇਹ ਹਾਂਜੀ, ਸੂਈ ਵੀ ਹੈ।
ਅੱਛਾ, ਇਹ ਸੂਈ ਵੀ ਹੈ, ਕਹਿ ਕਿੰਨਾ ਸੂਈ ਹੈ ਬਾਈ ਇਹ?
ਇਹਨੂੰ ਸੂਈ ਨੂੰ ਅੱਜ ਹੋ ਗਏ ਜੀ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ। ਪਿੰਡ ਦੇ ਬੰਦੇ ਚੋ ਕੇ ਗਏ ਨੇ ਹੁਣ ਸੋਥੋਂ ਆਉਣ ਤੋਂ ਪਹਿਲਾਂ, ਥੋੜਾ ਚਿਰ ਪਹਿਲਾਂ।
ਅੱਛਾ,
ਹਾਂਜੀ
ਪਿੰਡ ਦੇ ਬੰਦੇ ਨਾ ਹੁਣੀ ਚੋ ਕੇ ਗਿਆ ਬਾਈ ਕਹਿੰਦਾ, ਤੇ ਦੂਜਾ ਸੂਆ ਝੋਟੀ ਹੈ ਇਹ, ਦਸ ਬਾਰਾਂ ਕਿਲੋ ਦੁੱਧ ਹੈ।
ਹਾਂਜੀ, ਮੌਕੇ ਦਾ ਜਮਾ ਤਿਆਰ ਜੀ।
ਠੀਕ ਹੈ, ਕਿਉਂਕਿ ਤਾਂ ਕਰਕੇ ਹੁਣ ਚੋਈ ਵੀ ਹੈ। ਤੁਹਾਨੂੰ ਮੈਂ ਫੇਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਹਵਾਨਾ, ਫੇਰ ਵੀ ਤੁਸੀਂ ਧਿਆਨ ਨਾਲ ਦੇਖ ਲਿਓ। ਆ ਦੇਖਿਓ ਸਿੰਗ ਸੁੰਗਾਂ ਦੀ ਦੇਖਿਓ, ਬਹੁਤ ਸੋਹਣੀ ਝੋਟੀ ਹੈ ਸਿੰਗਾਂ ਦੀ ਇਹ ਵੀ।
ਇਹਦਾ ਬਾਈ ਰੇਟ?
ਇਹਦਾ ਸੌਦਾ ਹੋ ਗਿਆ ਜੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ।
ਅੱਛਾ, ਇਹਦਾ ਸੌਦਾ ਹੋ ਗਿਆ।
ਹਾਂਜੀ, ਸੌਦਾ ਹੋ ਗਿਆ, ਚੋਗੇ ਬੰਦੇ ਤੜਕੇ ਫੇਰ ਚੋਣਗੇ, ਚੋ ਕੇ ਲੈ ਜਾਣਗੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਦੋਸਤੋ, ਇਹ ਤੁਹਾਨੂੰ ਨਗ ਨਾ ਤੋੜ ਕੇ ਦਿਖਾਏ ਆਪਾਂ, ਤੇ ਬਾਕੀ ਦੋ ਨਗ ਪਰਲੇ ਪਾਸੇ ਵੀ ਖੜੇ ਆ ਤੇ ਕੁਛ ਨਗ ਬਾਈ ਕੋਲੇ ਇਧਰਲੇ ਪਾਸੇ ਵੀ ਖੜੇ ਆ, ਕਿਉਂਕਿ ਹਰ ਵਕਤ ਨਾ ਐ ਮੰਨਿਓ ਵੀ ਮੰਡੀ ਵਾਲਾ ਮਾਹੌਲ ਜਾਂ ਬਾਈ ਦੇ ਘਰੇ ਬਣਿਆ ਰਹਿੰਦਾ ਹੈ। ਤੇ ਪੰਦਰਾਂ ਤੋਂ ਵੀਹ ਨਗ ਬਾਈ ਕਹਿੰਦਾ ਹਰ ਵਕਤ ਸਾਡੇ ਕੋਲੇ ਹਾਜ਼ਰ ਰਹਿੰਦੇ ਆ। ਕਿਸੇ ਵੀ ਭਰਾ ਨੇ ਇੱਥੇ ਆਉਣਾ ਹੋਵੇ, ਰਹਿਣ ਦਾ ਸਾਰਾ ਪ੍ਰਬੰਧ ਹੈ। ਇੱਕ ਇੱਕ ਟਾਈਮ, ਦੋ ਟਾਈਮ ਜਿਹੜਾ ਪਸ਼ੂ ਸੂਇਆ ਹੁੰਦਾ ਤੁਸੀਂ ਚੋ ਸਕਦੇ ਹੋ। ਗੱਭਣ ਪਸ਼ੂ ਚੈੱਕ ਪਾਸ ਹੋ ਜਾਂਦਾ। ਵੈਸੇ ਤਾਂ ਨੇੜੇ ਦੀਆਂ ਗੱਭਣਾਂ ਸਾਰੀਆਂ, ਕੋਈ ਦੋ ਦਿਨ, ਕੋਈ ਚਾਰ ਦਿਨ ਲੈਂਦੀ ਹੈਗੀ। ਚੰਗੇ ਪਸ਼ੂ ਆ, ਹਰਿਆਣੇ ਵਾਲੀ ਸਾਈਡ ਦੇ ਸਾਰੇ ਪਸ਼ੂ ਆ ਬਾਈਆਂ ਕੋਲੇ, ਤੇ ਹਰਿਆਣੇ ਦੇ ਪਿੰਡ ਦੇ ਵਿੱਚ ਹੀ ਆਪਾਂ ਖੜੇ ਆ। ਕਾਲਿਆਂ ਵਾਲੀ ਤਹਿਸੀਲ ਹੈ ਤੇ ਜ਼ਿਲ੍ਹਾ ਇਹਨੂੰ ਸਰਸਾ ਪੈਂਦਾ ਹੈ। ਤਕਰੀਬਨ ਸਾਰੇ ਜਾਨਵਰ ਹੀ ਬਾਈਆਂ ਕੋਲੇ ਹਰਿਆਣੇ ਵਾਲੇ ਹੈ।
ਲੈ ਮੜਾ ਬੋਲਦੇ ਨੂੰ ਨੰਬਰ ਦੱਸ ਨਹੀਂ ਸੁਣਾਉਂਦਾ।
ਕੰਟੈਕਟ ਕਰ ਲਿਓ, ਨੰਬਰ ਬਾਈਆਂ ਦਾ ਸਕਰੀਨ ਤੇ ਹੈ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਇਹਨੂੰ। ਸਤਿ ਸ੍ਰੀ ਅਕਾਲ ਵੀਰਾਂ ਨੂੰ।